ਇਹ ਸ਼ਹਿਰ ਨੂੰ ਜਿਹੜਾ ਜ਼ਿਆਦਾ ਭੀੜ ਭੜੱਕੇ ਵਾਲਾ ਇਲਾਕਾ ਹੈ, ਸਿਟੀ ਏਰੀਆ, ਇਹਨੂੰ ਸਾਫ਼ ਸੁਥਰਾ ਰੱਖਣ ਲਈ ਚਲਾਨ ਇੱਥੇ ਤੀਹ ਪੈਂਤੀ ਕੀਤੇ ਗਏ ਨੇ।
ਕਿਹੜੇ ਕਿਹੜੇ ਵਾਹਨਾਂ ਦੇ ਚਲਾਨ ਕੀਤੇ ਗਏ?
ਇਹ ਜ਼ਿਆਦਾ ਟੂ ਵੀਲਰ ਦੇ ਨੇ ਕੀਤੇ ਜੀ ਇੱਥੇ।
ਬਹੁਤ ਬਹੁਤ ਵਧੀਆ ਗੱਲ ਹੈ, ਜੇ ਤੁਸੀਂ ਸਾਡਾ ਸਾਥ ਦਿਓਗੇ ਨਾ ਤੇ ਸਾਰੀ ਦੁਨੀਆ ਤੁਹਾਡੇ ਨਾਲ।
ਦੁਬਾਰਾ ਫੇਰ ਤੁਹਾਨੂੰ ਕਹਿੰਦਾ ਵੀ ਹਰ ਰੋਜ਼ ਤਰ੍ਹਾਂ ਰਿਪੀਟ ਹੁੰਦਾ ਵਾ ਕਿ ਬਾਹੋ ਗਮਨਦੀਪ ਸਾਹਿਬ ਨੂੰ ਤੇ ਜਿਹੜਾ।
Times Now Punjab.
ਕੀ ਕੀਤਾ ਗਿਆ ਜੀ?
ਜੈਮ ਜੀ, ਸਤਿ ਸ਼੍ਰੀ ਅਕਾਲ। ਇਹ ਸ਼ਹਿਰ ਨੂੰ ਜਿਹੜਾ ਜ਼ਿਆਦਾ ਭੀੜ ਭੜੱਕੇ ਵਾਲਾ ਇਲਾਕਾ ਹੈ, ਸਿਟੀ ਏਰੀਆ, ਇਹਨੂੰ ਸਾਫ਼ ਸੁਥਰਾ ਰੱਖਣ ਲਈ ਆਵਾਜਾਈ ਵਿੱਚ ਵਿਘਨ ਨਾ ਪਏ, ਇਸ ਇਲਾਕੇ ਨੂੰ ਵਨ ਵੇ ਕਰ ਦਿੱਤਾ ਗਿਆ ਜੀ। ਹਸਨੀ ਪੁਲ ਤੋਂ ਲੈ ਕੇ ਆ ਆਉਣਗੇ ਇਧਰੋਂ ਦੀ ਤੇ ਜਾਣਗੇ ਆ ਜਿਹੜਾ ਯਾਰੀ ਪਾਨਾ ਵਾਲਾ, ਇੱਥੋਂ ਜਿਹੜਾ ਸੱਤ ਕਰਤਾਰੀਆਂ ਦੇ ਨਾਲ ਰਸਤਾ ਨਿਕਲਦਾ ਹੈ, ਇਹ ਆਊਟ ਸਾਰੇ ਉਧਰ ਨੂੰ ਹੋਣਗੇ ਜੀ।
ਕਿੰਨੇ ਕੁ ਨਜਾਇਜ਼ ਕਬਜ਼ੇ ਹਟਾਏ ਗਏ?
ਨਜਾਇਜ਼ ਸਾਰੇ ਸ਼ਹਿਰ ਦੇ ਹਟਾਏ ਗਏ ਨੇ ਸਾਰਿਆਂ ਨੇ ਤਕਰੀਬਨ, ਵਿੱਚ ਕੋਈ ਪੱਚੀ ਪਰਸੈਂਟ ਸਿਆਣੇ ਲੋਕ ਨੇ ਜਿਨ੍ਹਾਂ ਨੇ ਨਹੀਂ ਕੀਤਾ ਕੁਝ, ਬਾਕੀ ਸਾਰਿਆਂ ਨੂੰ ਆਦਤ ਬਣ ਗਈ ਹੈ ਪਿਛਲੇ ਸਮੇਂ ਤੋਂ। ਹੁਣ ਗੁਰੂ ਸਾਹਿਬ ਦੀ ਕਿਰਪਾ ਚਾਹੀਦੀ ਵੀ ਇਹਨੂੰ ਹਟਾ ਦਿਆਂਗੇ ਜੀ।
ਤੇ ਚਲਾਨ ਕਿੰਨੇ ਕੁ ਕੀਤੇ ਗਏ?
ਚਲਾਨ ਇੱਥੇ ਤੀਹ ਪੈਂਤੀ ਕੀਤੇ ਗਏ ਨੇ।
ਕਿਹੜੇ ਕਿਹੜੇ ਵਾਹਨਾਂ ਦੇ ਚਲਾਨ ਕੀਤੇ ਗਏ?
ਇਹ ਜ਼ਿਆਦਾ ਟੂ ਵੀਲਰ ਦੇ ਨੇ ਕੀਤੇ ਜੀ ਇੱਥੇ।
ਕਿਉਂ, ਕੀ ਕਾਰਨ ਸੀ ਇਹਨਾਂ ਦੇ?
ਕਾਰਨ ਇਹ ਵੀ ਰੋਂਗ ਪਾਰਕਿੰਗ ਹੈ, ਸਾਰੇ ਸ਼ਹਿਰ ਮੰਨ ਲੈਂਦੇ ਨੇ। ਪਿਛਲੇ ਲਗਾਤਾਰ ਅਹ, ਕਈ ਦਿਨਾਂ ਤੋਂ ਮਾਨਯੋਗ ਕਪਤਾਨ ਸਾਹਿਬ ਦਾ ਹੁਕਮ ਹੈ ਵੀ ਸਿਟੀ ਏਰੀਆ 'ਚ ਸ਼ਿਕਾਇਤਾਂ ਹੁੰਦੀਆਂ ਤੇ ਇਹਨੂੰ ਅਹ, ਸਹੀ ਤਰੀਕੇ ਨਾਲ ਚਾਲੂ ਕਰਾਓ, ਤੇ ਇਸ ਗੱਲ ਨੂੰ ਲੈ ਕੇ ਲਗਾਤਾਰ ਇਹ ਚੱਲ ਰਿਹਾ ਹੈ।
ਇਹ ਮੁਹਿੰਮ ਜਦੋਂ ਤੁਸੀਂ ਚਲੇ ਜਾਂਦੇ ਹੋ ਇੱਥੋਂ, ਦੁਬਾਰਾ ਫਿਰ ਕੁਝ ਲੋਕ ਉਸੇ ਥਾਂ ਤੇ ਹੀ ਆਪਣਾ ਵਾਹਨ ਲਾ ਲੈਂਦੇ ਆ ਜਾਂ ਉਸੇ ਥਾਂ ਤੇ ਆਪਣਾ ਸਮਾਨ ਲਾ ਲੈਂਦੇ ਆ।
ਇਹਨਾਂ ਲੋਕਾਂ ਨੂੰ ਮੇਰੀ ਅਪੀਲ ਹੈ ਵੀ ਵੇਖੋ, ਖਾਣੇ ਤੇ ਦੋ ਫੁਲਕੇ ਨੇ ਤੇ ਨਾ ਇਤਨਾ ਕਰੋ, ਲੋਕਾਂ ਦੀਆਂ ਨਜ਼ਰਾਂ 'ਚ ਨਹੀਂ ਆਉਣਾ ਚਾਹੀਦਾ। ਸਾਡਾ ਕੰਮ ਇਹਨਾਂ ਨੂੰ ਰੋਕਣਾ, ਇਹਨਾਂ ਦੀਆਂ ਆਦਤਾਂ ਬਣੀਆਂ ਨੇ ਵੀ ਆਪਾਂ ਨਹੀਂ ਰੁਕਣਾ, ਤੇ ਰੱਬ ਦੀ ਕਿਰਪਾ ਚਾਹੀਦੀ, ਮੈਂ ਰੋਕ ਕੇ ਰੱਖਾਂਗੇ ਜੀ। ਹੁਣ ਇਹ ਕੰਮ ਨਹੀਂ ਹੋਏਗਾ ਇਹੋ ਜਿਹਾ।
ਧੰਨਵਾਦ।
Times Now Punjab.